ਅਸੀਂ ਏਡਾ ਵੱਡਾ ਜਿਹੜਾ ਭਾਰਤ ਸਰਕਾਰ ਦਾ, ਮੋਦੀ ਸਰਕਾਰ ਦਾ ਦਬਦਬਾ ਸੀ, ਉਹਨੂੰ ਖਤਮ ਕੀਤਾ। ਫਿਰ ਅਸੀਂ ਉੱਥੇ ਖਲੋਤੇ ਨਹੀਂ। ਅਸੀਂ ਜਿਹੜੇ ਸਵਾਲ ਸਾਂਝੀਆਂ ਸਰਗਰਮੀਆਂ 'ਚ ਆ ਰਹੇ ਸੀ, ਦਿੱਲੀ ਅੰਦੋਲਨ 2 ਤੇ ਮੁੱਕਣ ਤੋਂ ਬਾਅਦ ਜਿਹੜੇ ਦੂਜੇ ਸਵਾਲ ਪੈਦਾ ਹੋਏ, ਇਲੈਕਸ਼ਨ ਵਾਲੀ ਗੱਲ ਤੋਂ ਲੈ ਕੇ ਜਿਹੜੀ ਮੋਰਚੇ ਦੇ ਵਿੱਚ, ਪਹਿਲੇ ਮੋਰਚੇ 'ਚ ਫੁੱਟ ਨਜ਼ਰ ਆਈ, ਕੁਝ ਦੋ ਦਰਜੇ ਦੀਆਂ ਗੱਲਾਂ ਤੇ ਵੀ ਸਮੱਸਿਆਵਾਂ ਆਈਆਂ। ਜਦੋਂ ਅੰਦੋਲਨ ਅਸੀਂ ਸ਼ੁਰੂ ਕਰ ਰਹੇ ਸੀ, ਸਾਡੇ ਭਰਾਵਾਂ ਦਾ, ਐਸਕੇਐਮ ਵਾਲੇ ਭਰਾਵਾਂ ਦਾ ਮੰਨਣਾ ਸੀ ਵੀ ਇਹ ਪਿਛਲੇ 20-25 ਸਾਲਾਂ ਤੋਂ ਬਗੈਰ ਅੰਦੋਲਨ ਬਣ ਨਹੀਂ ਸਕਦਾ। ਉਹਨਾਂ ਨੂੰ ਆਪਦੀ ਗੱਲ ਰੱਖਣ ਦਾ ਹੱਕ ਆ, ਉਹਨਾਂ ਦੇ ਜਾਇਜ਼ੇ ਆਪਣੇ ਥਾਂ ਠੀਕ ਹੋ ਸਕਦੇ ਆ। ਉਹਨਾਂ ਨੂੰ ਲੱਗਦਾ ਸੀ ਵਿਰੋਧੀ ਧਿਰ ਵੀ ਕਮਜ਼ੋਰ ਆ। ਤੀਜੀ ਗੱਲ ਲੱਗਦੀ ਸੀ ਵੀ ਲੋਕਾਂ ਨੇ ਹਜੇ ਸੰਘਰਸ਼ ਕਰਨ ਦਾ ਮਨ ਨਹੀਂ ਬਣਾਇਆ ਹੈਗਾ। ਅਸੀਂ ਤਿੰਨਾਂ ਗੱਲਾਂ ਦੇ ਜਵਾਬ ਲੱਭ ਲਏ। ਅੱਜ ਜਦੋਂ ਮੈਂ ਤੁਹਾਨੂੰ ਮੁਖਾਤਬ ਹੋ ਰਿਹਾ, ਮੋਦੀ ਸਰਕਾਰ ਕਮਜ਼ੋਰ ਹੋਈ ਆ, ਅੱਜ ਵਿਰੋਧੀ ਧਿਰ ਬਹੁਤ ਤਗੜਾ ਵਾ। ਜੇ ਅਸੀਂ ਅੰਦੋਲਨ ਨਾ ਸ਼ੁਰੂ ਕਰਦੇ ਤੇ ਸ਼ਾਇਦ ਨਾ ਹੁੰਦਾ। ਅੱਜ ਲੋਕ ਲੜਨ ਨੂੰ ਤਿਆਰ ਆ, ਕੱਲਾ ਕਿਸਾਨ ਮਜ਼ਦੂਰ ਹੀ ਨਹੀਂ, ਆਮ ਬੰਦਾ। ਇਹ ਗੱਲ ਰੇਲ ਰੋਕੋ ਨੇ ਤੇ ਪੰਜਾਬ ਬੰਦ ਨੇ ਸਾਬਤ ਕਰ ਦਿੱਤੀ। ਜਿਹਨੇ ਮੁੱਲ ਲੈ ਕੇ ਰੋਟੀ ਖਾਣੀ ਆ, ਉਹ ਵੀ ਸਾਡੇ ਨਾਲ ਪੰਜਾਬ ਬੰਦ ਦੇ ਵਿੱਚ ਆ ਕੇ ਖਲੋ ਗਿਆ। ਜਿਹਦਾ ਖੇਤੀ ਨਾਲ ਸਿੱਧਾ ਵਾਹ ਵਾਸਤਾ ਨਹੀਂ ਹੈ, ਦਿਹਾੜੀਦਾਰ ਆ, ਟੈਂਪੂ ਵਾਲਾ ਵਾ, ਰਿਕਸ਼ੇ ਵਾਲਾ ਵਾ, ਰੇਹੜੀ ਫੜ੍ਹੀ ਵਾਲਾ ਵਾ, ਉਹ ਵੀ ਅੰਦੋਲਨ ਦੇ ਨਾਲ ਆ ਕੇ ਖਲੋ ਗਿਆ। ਪੰਜਾਬ ਦੇ ਅੰਦਰ ਸਮਾਲ ਇੰਡਸਟਰੀ ਬਹੁਤ ਆ। ਵੱਡੇ ਸ਼ਹਿਰਾਂ 'ਚ ਕਈ ਪੈਟਰੋਲ ਪੰਪ ਦਿਹਾੜੀ ਦੇ 30-30, 35-35 ਲੱਖ ਰੁਪਈਆ ਕਮਾਈ ਕਰਦੇ ਨੇ।
ਇੱਕ ਦਿਨ ਚੋਂ 35 ਲੱਖ ਉਹਨੇ ਪਰੇ ਰੱਖਿਆ ਤੇ ਖਲੋਤਾ ਕਿਹਨਾਂ ਨਾਲ? ਮੋਰਚੇ ਨਾਲ ਖਲੋਤਾ ਵੀ ਅੱਜ 35 ਲੱਖ ਨਹੀਂ ਵਟਣਾ, ਅੱਜ ਕਿਸਾਨਾਂ ਦੀ ਹਾਜ਼ਰੀ ਲਾਉਣੀ ਹੈ। ਇਹ ਸਬੂਤ ਆ ਵੀ ਹੁਣ ਲੋਕ ਲੜਨ ਨੂੰ ਵੀ ਤਿਆਰ ਨੇ। ਸੋ ਜਿੱਥੋਂ ਤੱਕ ਸਵਾਲ ਹੈਗਾ, ਇੱਕ ਸਵਾਲ ਕਈ ਅਖੌਤੀ ਬੁੱਧੀਜੀਵੀ ਬੋਲ ਰਹੇ ਆ, ਜਸਵਿੰਦਰ ਜੀ ਨੇ ਗੱਲ ਕਰਤੀ ਵੀ ਐਮਐਸਪੀ ਕਈਆਂ ਨੂੰ ਲੱਗਦਾ ਵੀ ਇਹ ਮੰਗ ਸ਼ਾਇਦ ਪ੍ਰਾਪਤ ਨਾ ਕਰ ਸਕੀਏ। ਇਹਦਾ ਜਵਾਬ ਸਮਾਂ ਵੀ ਦੇ ਦੂਗਾ। ਸਾਨੂੰ ਲੱਗਦਾ ਜਿਨ੍ਹਾਂ ਨੇ ਦੇਣੀ ਆ, ਉਹਨਾਂ ਦੀ 31 ਮੈਂਬਰੀ ਐਮਪੀਆਂ ਦੀ ਕਮੇਟੀ ਪਾਸ ਕਰਕੇ ਉਹਨਾਂ ਨੂੰ ਇਹ ਕਿਉਂ ਨਾ ਦਿਖਿਆ ਵੀ WTO ਤੋਂ ਤਾਂ ਬਾਹਰ ਆਏ ਨਹੀਂ। ਪਾਰਲੀਮੈਂਟ ਦੀ ਕਮੇਟੀ ਵਿੱਚ ਸਭ ਤੋਂ ਜ਼ਿਆਦਾ ਭਾਜਪਾ ਦੇ ਐਮਪੀ ਆ, ਆਈ ਸਮਝ? ਉਦੋਂ ਬਾਅਦ ਕਾਂਗਰਸ ਦੇ ਆ, ਹੋਰਨਾਂ ਦੇ ਆ। ਉਹਨਾਂ ਨੇ ਤਾਂ ਪਾਸ ਕਰ ਦਿੱਤੀ ਵੀ ਭਾਈ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ। ਉਹਨੂੰ ਤਾਂ ਕਦੇ ਨਾ ਲੱਗਾ ਵੀ WTO ਆੜੇ ਆ ਜੂ। ਤਾਂ ਜਿਹੜੇ ਅਖੌਤੀ ਬੁੱਧੀਜੀਵੀ ਆ, ਉਹਨਾਂ ਨੂੰ ਕਿਉਂ ਲੱਗੀ ਜਾਂਦਾ ਵੀ WTO ਆੜੇ ਆਊਗੀ? ਅਸੀਂ ਕਹਿੰਦੇ ਇਹਦੀ ਚਰਚਾ ਨੂੰ ਅੱਗੇ ਹੋਰ ਤੋਰਿਆ ਜਾ ਸਕਦਾ। ਤੁਸੀਂ ਵਿਸ਼ਵ ਵਪਾਰ ਸੰਸਥਾ ਦੀਆਂ ਖੇਤੀ ਤੇ ਕੀ ਪਾਲਿਸੀਆਂ ਕੱਢ ਲਓ, ਕਲੌਜ਼ ਕੱਢ ਲਓ ਸਾਰੇ, ਅਸੀਂ ਚਰਚਾ ਵਾਸਤੇ ਤਿਆਰ ਹਾਂ। ਤੁਸੀਂ ਸਿੱਧਾ ਲਿਖਿਆ ਵਿਖਾ ਦਿਓ ਵੀ ਇਹ ਨਹੀਂ ਹੋ ਸਕਦਾ, ਇਹ ਨਹੀਂ ਹੈ। ਠੀਕ ਹੈ ਜੀ। ਹਾਂ, ਵਿਕਸਿਤ ਮੁਲਕ ਜ਼ਰੂਰ ਚਾਹੁੰਦੇ ਆ ਵੀ ਉਹ ਭਾਰਤ ਦੇ ਅੰਦਰ ਆਪਣੇ ਮੁਲਕ ਦਾ ਪੈਦਾ ਕੀਤਾ ਹੋਇਆ ਅਨਾਜ ਵੇਚਣ, ਇਹ 'ਚ ਕੋਈ ਰੌਲਾ ਨਹੀਂ। ਸੋ ਇਸ ਕਰਕੇ ਇਹ ਕੁਝ ਵੀ ਸੰਭਵ ਜਿਹੜਾ ਵਾ ਨਹੀਂ ਹੈਗਾ ਵੀ ਜਿਹੜਾ ਅਸੀਂ ਪ੍ਰਾਪਤ ਨਾ ਕਰ ਸਕੀਏ। ਸੋ ਅੱਜ ਪਹਿਲੇ ਦਿੱਲੀ ਅੰਦੋਲਨ 2 ਨਾਲੋਂ ਵੀ ਵੱਡਾ ਅੰਦੋਲਨ ਪੰਜਾਬ ਦੇ ਅੰਦਰ ਖੜਾ ਹੋਇਆ ਖੜਾ। ਜਿਹੜੇ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਕੇ ਖਨੌਰੀ ਬਾਰਡਰ ਨੂੰ ਚਾਰ ਪੰਜ ਵਾਰੀ ਹਮਲਾ ਕਰਨ ਦੀ ਤਿਆਰੀ ਕਰਕੇ ਬੈਠੇ ਸੀ, ਦੇਖਿਆ ਸੁਣਿਆ ਤੁਸੀਂ ਮੀਡੀਆ ਰਾਹੀਂ, ਅੱਜ ਬਹਿ ਗਏ ਨਾ ਚੁੱਪ ਕਰਕੇ। ਸੋ ਇਸ ਕਰਕੇ ਕੋਈ ਵੀ ਦੁਨੀਆ ਦੀ ਅਦਾਲਤ ਆਹ ਲੋਕਾਂ ਤੋਂ ਵੱਡੀ ਨਹੀਂ ਹੋ ਸਕਦੀ। ਮੈਂ ਤੁਹਾਨੂੰ ਬਹੁਤ ਸਾਰੇ ਫੈਸਲੇ ਦਿਖਾ ਦੇਣਾ ਸੁਪਰੀਮ ਕੋਰਟ ਦੇ। ਇੱਕ ਵਾਰੀ ਰਿਜ਼ਰਵੇਸ਼ਨ ਦੇ ਉੱਤੇ ਸਰਕਾਰਾਂ ਨੇ ਸੁਪਰੀਮ ਕੋਰਟ ਕੋਲ ਫੈਸਲਾ ਕਰਵਾ ਲਿਆ ਵੀ ਨਹੀਂ ਹੋਣੀ ਚਾਹੀਦੀ। ਜਦੋਂ ਮਜ਼ਦੂਰ ਤੇ ਦਲਿਤ ਭਰਾਵਾਂ ਨੇ ਇਹਦਾ ਵਿਰੋਧ ਕੀਤਾ ਵੀ ਇਹ ਫੈਸਲਾ ਨਹੀਂ ਮੰਨਦੇ ਹੈਗੇ, ਦੇਸ਼ ਅੰਦਰ ਵੱਡਾ ਅੰਦੋਲਨ ਚੱਲਿਆ, ਸਰਕਾਰ ਨੇ ਟਿੱਲ ਲੈ ਲਈ, ਸੱਤ ਕੇ ਅੱਠ ਜਾਨਾਂ ਲਈਆਂ। ਸੁਪਰੀਮ ਕੋਰਟ ਉਸੇ ਮੁੜਦੇ ਪੈਰੀਂ ਮੁੜ ਪਿਆ ਵੀ ਠੀਕ ਆ, ਆਪਾਂ ਫੈਸਲਾ ਵਾਪਸ ਲੈ ਗਏ।
ਸਮਝ ਆਈ ਕਿ ਨਹੀਂ ਆਈ? ਤੋ ਲੋਕਾਂ ਤੋਂ ਵੱਡੀ ਥੋੜੀ ਹੁੰਦੀ ਅਦਾਲਤ। ਤੁਸੀਂ ਦੇਖੋ, ਸਾਨੂੰ 100 ਰੁਪਈਆ ਐਲਾਨ ਕੀਤਾ ਸੀ ਪਰਾਲੀ ਵਾਲੇ ਮਸਲੇ ਤੇ। ਆਦੇਸ਼ ਹੀ ਸੀਗੇ ਪੰਜਾਬ ਤੇ ਕੇਂਦਰ ਨੂੰ ਵੀ 100 ਰੁਪਈਆ ਦਿਓ ਪਰਾਲੀ ਦਾ ਬੋਨਸ ਕੁਆਂਟਲ ਮਗਰੋਂ ਕਿੱਥੇ ਚਲਾ ਗਿਆ ਪੈਸਾ? ਠੀਕ ਹੈ ਜੀ। ਤੋ ਬਹੁਤ ਸਾਰੇ ਫੈਸਲੇ ਜਿਹੜੇ ਅਦਾਲਤਾਂ ਨੇ ਆਮ ਜਨਤਾ ਦੇ ਹੱਕ ਵਿੱਚ ਦਿੱਤੇ ਆ, ਕਦੀ ਵੀ ਲਾਗੂ। ਕਿਹੜੀਆਂ ਕੋਰਟਾਂ ਬਈ, ਕਿਹੜੇ ਕੋਰਟਾਂ ਦੇ ਨਾਂ ਲਈ ਜਾਂਦੇ ਹੋ? ਇਸ ਕਰਕੇ ਸਰਕਾਰ ਨੂੰ ਲੱਗਦਾ ਵੀ ਮੈਂ ਪਿੱਛੇ ਰਹਿ ਜਾਂ, ਵੀ ਮੋਦੀ ਸਰਕਾਰ ਦਾ ਨਹੀਂ ਕੋਈ ਕਸੂਰ ਹੈਗਾ, ਨਾ ਭਗਵੰਤ ਦਾ ਕਸੂਰ ਹੈ, ਅਦਾਲਤ ਕਹੀ ਜਾਂਦੀ, ਅਦਾਲਤ ਤਾਂ ਬਹੁਤ ਕੁਝ ਕਹਿੰਦੀ ਆ। ਸੁਪਰੀਮ ਕੋਰਟ ਨੇ ਇੱਕ ਵਾਰੀ ਕਿਹਾ ਸੀ ਵੀ ਤੁਹਾਡਾ ਅਨਾਜ ਸੜ ਜਾਂਦਾ ਗੋਦਾਮਾਂ ਦੇ ਵਿੱਚ, ਤੁਸੀਂ ਗਰੀਬਾਂ ਨੂੰ ਕਿਉਂ ਵੰਡ ਦਿੰਦੇ ਹੋ? ਤੇ ਭਾਰਤ ਸਰਕਾਰ ਦਾ ਹਲਫਨਾਮਾ ਪਤਾ ਕੀ ਗਿਆ? ਕਹਿੰਦਾ ਜੀ ਕੇਵਲ 50,000 ਮੈਟ੍ਰਿਕ ਟਨ ਹੀ ਖਰਾਬ ਹੁੰਦਾ ਅਨਾਜ। ਤੁਸੀਂ ਵੇਖ ਲਓ, 50,000 ਮੈਟ੍ਰਿਕ ਟਨ ਬਹੁਤ ਜ਼ਿਆਦਾ, ਲੋਕਾਂ ਨੂੰ ਨਹੀਂ ਵੰਡਿਆ ਹੈਗਾ। ਸਾਨੂੰ ਨਵੀਆਂ ਸਿਖਾਉਂਦੇ ਆ ਗੱਲਾਂ। ਇੱਥੇ ਹਾਈ ਕੋਰਟ ਦੀ ਜੱਜਮੈਂਟ ਆ, ਕਹਿਣ ਕਮਿਸ਼ਨ ਦੀਆਂ ਹਦਾਇਤਾਂ ਵਾ ਵੀ ਗੰਨੇ ਦੀ ਪੇਮੈਂਟ 15 ਦਿਨਾਂ ਬਾਅਦ ਹੋਣੀ ਚਾਹੀਦੀ ਆ, ਨਹੀਂ ਤਾਂ ਇਹਨਾਂ ਨੂੰ ਵਿਆਜ। ਇੱਥੇ ਕੰਟੈਂਪਟ ਕਿਉਂ ਨਹੀਂ ਪੈਂਦੀ ਪੰਜਾਬ ਸਰਕਾਰ ਦੇ ਖਿਲਾਫ ਕੋਈ? ਉਹ ਕਰਨੀ ਨਹੀਂ। ਨਸ਼ਾ ਨਹੀਂ ਬੰਦ ਹੁੰਦਾ, ਉਹਦੀ ਕੰਟੈਂਪਟ ਕਦੀ ਆਈ ਆ? ਨਹੀਂ ਆਉਣੀ। ਸੋ ਜਿਹੜੇ ਹੁੱਸ ਹੁੱਸ ਕੇ ਹੋਠੀਆਂ 'ਚ 5000 ਪੁਲਿਸ ਇਕੱਠੀ ਕਰਦੇ ਸੀ, ਸੌਰੀ, ਲੰਡਾ ਕੋਠੀ 'ਚ, ਜਿਹੜੇ ਬੱਸਾਂ ਲਈ ਫਿਰਦੇ ਸੀ, ਉਹ ਠੰਡੇ ਹੋ ਕੇ ਕਿਉਂ ਬੈਠੇ ਆ? ਉਹਨਾਂ ਨੂੰ ਲੱਗਿਆ ਵੀ ਲੋਕ ਤਲੀ ਤੇ ਧਰ ਕੇ ਬੈਠੇ ਵੀ ਆ ਜਾ ਮਾਰ ਲਾ, ਫਿਰ ਲੈ ਜੀਂ ਡੱਲੇਵਾਲ ਨੂੰ ਖੰਡਲਾਂ ਦੇ ਵਿੱਚ। ਤੋ ਇਸ ਕਰਕੇ ਪਛਾਂ ਜਾਣ ਦਾ ਫੈਸਲਾ ਵੀ ਜਦੋਂ 3 ਕਰੋੜ ਪੰਜਾਬੀਆਂ ਨੇ ਹੁੰਗਾਰਾ ਭਰਿਆ, ਆ ਪਛਾਂ ਨਿਕਲ ਗਏ। ਇੱਕ ਲੀਡਰ ਫੋਨ ਕਰਦਾ ਵੀ ਦੁਕਾਨਦਾਰ ਕਿਵੇਂ ਬੰਦ ਕਰ ਦੇਣਗੇ, ਕਿੱਦਾਂ ਪੰਜਾਬ ਬੰਦ ਹੋ ਜੂ। ਉਹ ਐਸਕੇਐਮ ਦੇ ਧਿਰ ਨਾਲ ਸੀ, ਉਹਨੂੰ ਸ਼ੱਕ ਸ਼ੁਬਾ ਹੋ ਵੀ ਯਾਰ ਗੱਲ ਤੁਹਾਡੀ ਬਹੁਤ ਵੱਡੀ ਆ। ਅਗਲੇ ਦਿਨ ਰਾਤ ਫੋਨ ਕਰਕੇ ਕਹਿੰਦਾ ਵੀ ਆਹਾ ਹਾ ਹਾ, ਨਜ਼ਾਰਾ ਆ ਗਿਆ ਯਾਰ। ਆਂਹਦਾ ਹੋ ਕਿਵੇਂ ਗਿਆ? ਅਸੀਂ ਆਖਿਆ ਜੀ ਇਹ ਤਾਂ ਜਿਹੜੇ ਦਰੀਆਂ ਤੇ ਬੈਠੇ ਆ 11 ਮਹੀਨੇ, ਇਹਨਾਂ ਨੂੰ ਪੁੱਛ ਲਓ ਕਿੱਦਾਂ ਹੋ ਗਿਆ। ਠੀਕ ਆ, ਜਿਨ੍ਹਾਂ ਦੇ ਪੁੜੇ ਘਸ ਗਏ ਆ ਬਹਿ ਬਹਿ ਕੇ, ਸ਼ਾਇਦ ਅੰਦੋਲਨ 'ਚ ਨਾ ਰਹਿਣ ਵਾਲੇ ਬੰਦੇ ਨੂੰ ਲੱਗ ਸਕਦਾ ਜਦੋਂ ਲੋਕਾਂ ਦੀ ਲਹਿਰ ਨਾਲੋਂ ਕੋਈ ਟੁੱਟਿਆ ਹੋਵੇ, ਪਾਸੇ ਹੋਵੇ, ਉਹਨੂੰ ਸ਼ਾਇਦ ਲੱਗੇ। ਜਿਹੜੇ ਵਿਚਾਰੇ 11 ਮਹੀਨਿਆਂ ਤੋਂ ਇੱਥੇ ਸਰਦੀਆਂ ਵੀ, ਇੱਥੇ ਗਰਮੀਆਂ ਵੀ, ਇੱਥੇ ਬਰਸਾਤਾਂ ਵੀ, ਇੱਥੇ ਰਬੜ ਵਾਲੀਆਂ ਗੋਲੀਆਂ ਵੀ, ਬੁਲਟ ਵਾਲੀਆਂ ਗੋਲੀਆਂ ਵੀ, ਹੰਝੂ ਗੈਸ ਵੀ, ਮਰਨ ਵਰਤ ਪਿੰਡੇ ਤੇ ਹੰਢਾ ਰਹੇ ਆ। ਉਹਨਾਂ ਨੂੰ ਆਸ ਸੀ ਵੀ ਪੰਜਾਬੀ ਸਾਨੂੰ ਨਿਰਾਸ਼ ਨਹੀਂ ਕਰਨਗੇ। ਸੋ ਇਸ ਕਰਕੇ ਇਹ ਅੰਦੋਲਨ ਨੇ ਹੁਣ ਜ਼ਰਬਾਂ ਦੇਣੀਆਂ ਵਾ। ਹਰਿਆਣੇ ਦੇ ਵਿੱਚ ਵੀ ਅੰਦੋਲਨ ਪੰਜਾਬ ਵਰਗਾ ਹੀ। ਜੋ ਪੰਜਾਬ ਨੇ ਅੱਜ ਤੱਕ ਕੀਤਾ, ਉਹੀ ਨਾਲ ਦੀ ਨਾਲ ਹਰਿਆਣਾ ਕਰਦਾ। ਇਸੇ ਕਰਕੇ ਆਹ ਕੰਧ ਆ। ਉਹਨਾਂ ਨੂੰ ਪਤਾ ਵੀ ਇਹਨਾਂ ਨੇ ਪੈਰ ਪਾਇਆ ਨਹੀਂ ਹਰਿਆਣੇ ਦੇ ਵਿੱਚ, ਤੇ ਹਰਿਆਣਾ ਉੱਠ ਕੇ ਇਹਨਾਂ ਦੇ ਨਾਲ ਫਿਰ ਰਲੂ। ਇਸੇ ਕਰਕੇ ਰੋਕਿਆ ਕੰਧ ਦੇ ਉਰਲੇ ਪਾਸੇ। ਇਹ ਵੀ ਡਿੱਗੂਗੀ ਇੱਕ ਦਿਨ, ਯਾਦ ਰੱਖਿਓ। ਜਿੱਦਣ ਮੋਦੀ ਦਾ ਹੰਕਾਰ ਟੁੱਟੂਗਾ, ਉਦਣ ਇਹ ਕੰਧ ਵੀ ਡਿੱਗੂਗੀ, ਐ ਨਹੀਂ ਹੈਗੀ। ਸੋ ਪਿਛਲੇ ਅੰਦੋਲਨ ਦੇ ਵਿੱਚ ਵੀ ਤੁਸੀਂ ਹਜ਼ਾਰਾਂ ਐਡੀਟੋਰੀਅਲ ਪੜ੍ਹ ਲਓ, ਬਹੁਤ ਸਾਰੀਆਂ ਜਥੇਬੰਦੀਆਂ ਦੇ ਮਗਰ ਬੈਠੇ ਮਾਸਟਰਾਂ ਦੇ ਮੈਨੂੰ ਸੰਵਾਦ ਕਰਨ ਦਾ ਮੌਕਾ ਮਿਲਿਆ। ਉਹਨਾਂ ਨੂੰ ਲੱਗਦਾ ਨਹੀਂ ਸੀ ਵੀ ਇਹ ਤਿੰਨ ਖੇਤੀ ਦੇ ਕਾਨੂੰਨ ਵਾਪਸ ਹੋ ਜਾਣਗੇ। ਬਹੁਤਿਆਂ ਦੀਆਂ ਇੰਟਰਵਿਊਆਂ ਅੰਗਰੇਜ਼ੀ ਦੀਆਂ ਅਖਬਾਰਾਂ ਵਿੱਚ ਛਪ ਗਈਆਂ ਵੀ ਜੇ ਇੱਕ ਕਾਨੂੰਨ ਵਾਪਸ ਲੈ ਲਓ ਤੇ ਦੋਵਾਂ ਤੇ ਸਮਝੌਤਾ ਹੋ ਜੂ। ਵਿਅਕਤੀਗਤ ਹੀ ਰਾਵਾਂ ਸੀ ਕਈਆਂ ਨੇ। ਇਹਦਾ ਮਤਲਬ ਇਹੋ ਜਿਹੀਆਂ ਕੱਚੀਆਂ ਗੱਲਾਂ ਪਿਛਲੀ ਅੰਦੋਲਨ 'ਚ ਉਹੀ ਕਰਦੇ ਸੀ ਜਿਨ੍ਹਾਂ ਦੀ ਅਸੈਸਮੈਂਟ ਦੇ ਵਿੱਚ ਬਹੁਤ ਜ਼ਿਆਦਾ।